ਜੀ ਕੰਮ ਮੇਰੇ ਜਿਹੜੇ ਨਵੇਂ ਵਾਰਡ ਦੇ ਵਿੱਚ ਗੁਰਦੇਵ ਨਗਰ ਆਇਆ, ਉੱਥੇ ਅਮਲਤਾਸ ਪਾਰਕ ਦਾ ਮਾਣਯੋਗ ਐਮ ਐਲ ਏ ਸਾਹਿਬ ਨੇ ਉਦਘਾਟਨ ਕੀਤਾ। ਉੱਥੇ ਇੱਕ ਟਵਿਨ ਪਾਰਕ ਆ, ਉੱਥੇ ਇੱਕ ਮਲਹਾਰ ਰੋਡ ਤੇ ਪਾਰਕ ਹੈ। ਇਹ ਤਿੰਨੋਂ ਪਾਰਕਾਂ ਤੇ ਤੁਸੀਂ ਜਾ ਸਕਦੇ ਹੋ, ਲਗਾਤਾਰ ਕੰਟੀਨਿਊਸਲੀ ਕੰਮ ਚੱਲ ਰਹੇ ਨੇ। ਅਮਲਤਾਸ ਪਾਰਕ ਐਸਾ ਪਾਰਕ ਸੀ ਜਿੱਥੇ ਗੁਰਦੇਵ ਨਗਰ ਦਾ ਸਭ ਤੋਂ ਪੌਸ਼ ਏਰੀਆ ਗਿਣਿਆ ਜਾਂਦਾ ਔਰ ਵਧੀਆ ਲੋਕ ਰਹਿੰਦੇ ਉੱਥੇ। ਉੱਥੇ ਚੱਲ ਕੀ ਰਿਹਾ ਸੀ? ਉੱਥੇ ਤੀਹ ਸਾਲ ਤੋਂ ਪਿਛਲੇ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਡਿਵੈਲਪਮੈਂਟ ਦੀ। ਉਹਦੀਆਂ ਦੀਵਾਰਾਂ ਤੱਕ ਡਿੱਗੀਆਂ ਸੀ ਪਾਰਕ ਦੀਆਂ, ਜਿਹੜੀਆਂ ਜੰਗਲੇ ਲੱਗੇ ਹੁੰਦੇ, ਦੀਵਾਰਾਂ ਲੱਗੀਆਂ ਹੁੰਦੀਆਂ, ਉਹ ਥੱਲੇ ਡਿੱਗੀਆਂ ਹੋਈਆਂ ਸੀ। ਲੋਕਾਂ ਦਾ ਮੰਦਾ ਹਾਲ ਸੀ। ਉੱਥੇ ਇੱਕ ਅਸੀਂ ਟਿਊਬਵੈੱਲ ਨਵਾਂ ਲਵਾਇਆ ਉਸੇ ਪਾਰਕ ਦੇ ਵਿੱਚ। ਲੋਕਾਂ ਦੇ ਘਰ 'ਚ ਪਾਣੀ ਨਹੀਂ ਸੀ ਆ ਰਿਹਾ, ਜੇ ਆ ਰਿਹਾ ਸੀ ਤੇ ਗੰਦਾ ਪਾਣੀ ਆ ਰਿਹਾ ਸੀ। ਅਸੀਂ ਤੇ ਉਹ ਤਿੰਨ ਪਾਰਕ ਲਗਾਤਾਰ ਸ਼ੁਰੂ ਕਰਾਏ ਆ। ਫਿਰ ਇੱਥੇ ਅਸੀਂ ਜਿਹੜੇ ਆ ਆਪਣੇ ਸੰਤ ਈਸ਼ਰ ਸਿੰਘ ਫਲੈਟ ਨੇ ਆ, ਹੁਣ ਤੋਂ ਦੋ ਦਿਨ ਪਹਿਲਾਂ ਅਸੀਂ ਸੁਵਿਧਾ ਕੈਂਪ ਸਰਕਾਰ ਆਪਕੇ ਦਵਾਰ ਦੇ ਨਾਲ ਐਮ ਐਲ ਏ ਸਾਹਿਬ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਸਾਰੇ ਅਫੀਸਰ ਸਾਹਿਬਾਨ ਆਏ ਸੀ। ਆ ਫਲੈਟ ਦੇ ਵਿੱਚ ਅਸੀਂ ਫਲੈਟਾਂ ਦੇ ਵਿੱਚ ਸੀਵਰੇਜ ਸਾਰੀ ਪਾਈਪਲਾਈਨ ਨਵੀਂ ਪਵਾਉਣ ਜਾ ਰਹੇ ਹਾਂ ਤੇ ਜਿਹੜੇ ਜਿਹੜੀਆਂ ਦਿੱਕਤਾਂ ਸੀ ਫਲੈਟਾਂ ਦੇ ਵਿੱਚ, ਸੰਤ ਈਸ਼ਰ ਸਿੰਘ ਫਲੈਟਸ ਦੇ ਵਿੱਚ, ਉਹ ਸਾਰੀਆਂ ਹੱਲ ਕਰਨ ਜਾ ਰਹੇ ਹਾਂ। ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ, ਪਾਰਕਾਂ ਦਾ ਬੁਰਾ ਹਾਲ ਸੀ। ਇੱਕ ਨਵਾਂ ਟਿਊਬਵੈੱਲ ਲਵਾਉਣ ਜਾ ਰਹੇ ਹਾਂ ਉੱਥੇ। ਤੇ ਇਹ ਸਰਗੋਧਾ ਕਲੋਨੀ ਪਾਰਕ ਜਿੱਥੇ ਤੁਸੀਂ ਖੜੇ ਹੋ, ਮੇਰੇ ਪਿੱਛੇ ਦੇਖੋ, ਇਹ ਬੁਰਾ ਹਾਲ ਆ, ਇਹਨੂੰ ਨਵਾਂ ਬਣਵਾਉਣ ਜਾ ਰਹੇ ਹਾਂ। ਉੱਦਾਂ ਹੀ ਅਸੀਂ ਹਰ ਮੁਹੱਲੇ ਦੇ ਵਿੱਚ ਪਾਰਕਾਂ ਦੇ ਇੱਕ ਸਾਈਡ ਤੇ ਬਾਸਕਟਬਾਲ, ਵਾਲੀਬਾਲ, ਬੈਡਮਿੰਟਨ ਗਰਾਊਂਡ, ਇੱਦਾਂ ਕੁਛ ਨਾ ਕੁਛ ਬੱਚਿਆਂ ਦੇ ਖੇਡਣ ਲਈ ਜ਼ਰੂਰ ਬਣਾਵਾਂਗੇ ਇੱਕ, ਤਾਂ ਕਿ ਸਾਡੇ ਬੱਚੇ ਖੇਡਣ, ਆਊਟ ਗੇਮਾਂ ਖੇਡਣ, ਨਾ ਕਿ ਫੋਨਾਂ ਦੇ ਵਿੱਚ ਵੜੇ ਰਹਿਣ, ਬਾਹਰ ਨਿਕਲ ਕੇ ਖੇਡਣ, ਆਪਦੀ ਤੰਦਰੁਸਤੀ ਬਣੇ ਉਹਨਾਂ ਦਾ, ਨਸ਼ਿਆਂ ਵੱਲ ਬੱਚਿਆਂ ਦਾ ਰੁਝਾਨ ਨਹੀਂ ਜਾਏਗਾ, ਧਿਆਨ ਨਹੀਂ ਜਾਏਗਾ, ਮੋਬਾਈਲਾਂ ਤੋਂ ਬਾਹਰ ਨਿਕਲਣਗੇ। ਪੰਜ ਸੌ ਗਜ, ਚਾਰ ਸੌ ਗਜ, ਤਿੰਨ ਸੌ ਗਜ ਪਾਰਕ ਦੇ ਹਿਸਾਬ ਨਾਲ ਇੱਕ ਜਗ੍ਹਾ ਕੱਢ ਕੇ ਉਹ 'ਚ ਬੱਚਿਆਂ ਦੇ ਖੇਡਣ ਲਈ ਸਪੋਰਟਸ ਪਾਰਕ, ਨਾਲ ਆਪਾਂ ਪ੍ਰੋਪਰ ਜਿੰਮ ਦਾ ਸਮਾਨ ਵੀ ਰੱਖਾਂਗੇ ਜਿਹਦੇ ਨਾਲ ਉਹ ਵਰਜਿਸ਼ ਕਰ ਸਕਣ।
ਜਿਮ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਅਸੀਂ ਕੋਚਰ ਮਾਰਗ ਨੀਅਰ ਸਰਗੋਧਾ ਕਲੋਨੀ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸਦੇ ਨੇ ਕਿ ਵਾਰਡ ਨੰਬਰ ਪੁਰਾਣਾ ਸਤਾਹਠ ਤੇ ਨਵਾਂ ਸੱਠ ਵਿੱਚ ਅਸੀਂ ਮੌਜੂਦ ਹਾਂ। ਜਿਹੜਾ ਵਾਰਡ ਨੰਬਰ ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਬੱਬਲ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਵਾਰਡ ਨੂੰ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਵਾਰਡ ਦੇ ਅੱਗੇ ਇਲੈਕਸ਼ਨ ਆ ਰਹੇ ਨੇ, ਕੀ ਪੋਜੀਸ਼ਨ ਹੈ ਸਰ?
ਪੋਜੀਸ਼ਨ ਵਧੀਆ ਜੀ, ਪਾਰਟੀ ਆਪਦਾ ਕੰਮ ਕਰ ਰਹੀ ਆ।
ਹੂੰ
ਅਸੀਂ ਸਾਡੀ ਡਿਊਟੀਆਂ ਵਾਰਡਾਂ 'ਚ ਐਮ ਐਲ ਏ ਗੋਗੀ ਜੀ ਨੇ ਲਾਤੀਆਂ ਨੇ।
ਹੂੰ ਹੂੰ
ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਾਰਡ ਦੇ ਵਿੱਚ ਜਿੱਥੇ ਜਿੱਥੇ ਲੋਕਾਂ ਦੇ ਕੰਮ ਹੋਣ ਵਾਲੇ ਨੇ, ਚਾਹੇ ਉਹ ਕੋਈ ਸੀਵਰੇਜ ਦਾ, ਪਾਰਕਾਂ ਦਾ, ਸੜਕਾਂ ਦਾ, ਕਿਸੇ ਦਾ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਹੈ, ਅਸੀਂ ਕਰਾ ਰਹੇ ਹਾਂ ਅਤੇ ਲੋਕਾਂ ਦਾ ਬੜਾ ਵਧੀਆ ਰਿਸਪੌਂਸ ਹੈ ਅਤੇ ਸਾਰੇ ਅਸੀਂ ਪਚਾਨਵੇਂ ਦੇ ਪਚਾਨਵੇਂ ਵਾਰਡ ਜਿੱਤਾਂਗੇ।
ਹੂੰ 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 ਠੀਕ ਹੈ ਜੀ। ਸਰ, ਇਲੈਕਸ਼ਨ ਨੂੰ ਲੈ ਕੇ ਬੜੀ ਯਾਨੀ ਕਿ ਉੱਪਰ ਥੱਲੇ ਹੋ ਰਹੇ ਇਲੈਕਸ਼ਨ ਔਰ ਮੇਰੇ ਖਿਆਲ ਨਾਲ ਢਾਈ ਤਿੰਨ ਸਾਲ ਦੇ ਕਰੀਬ ਹੋ ਚੱਲੇ ਆ। ਕੀ ਕਾਰਨ ਕੀ ਹੈ ਜਿਹੜੇ ਇਲੈਕਸ਼ਨ ਹੋ ਕਿਉਂ ਨਹੀਂ ਰਹੇ ਹੈਗੇ? ਹੁਣ ਇਸ ਵਾਰ ਜਿਹੜੀ ਆਗਾਜ਼ ਲਗਾਏ ਜਾ ਰਹੇ ਨੇ ਕਿ ਜਨਵਰੀ ਦੇ ਵਿੱਚ ਇਲੈਕਸ਼ਨ ਹੋ ਸਕਦੇ ਨੇ?
ਦੇਖੋ ਜੀ, ਸਰਕਾਰਾਂ ਨਵੀਆਂ ਬਣੀਆਂ ਸੀ, ਸਰਕਾਰ ਨੇ ਆਪਦੇ ਨਵੇਂ-ਨਵੇਂ ਪ੍ਰੋਜੈਕਟ, ਨਵੇਂ-ਨਵੇਂ ਕੰਮ ਕਰਨੇ ਸੀ। ਕੁਛ ਕਦੀ ਹਰਿਆਣੇ ਦੀ ਇਲੈਕਸ਼ਨ ਆ ਗਈ, ਕਦੀ ਜਿਮਨੀ ਚੋਣ ਗੁਜਰਾਤ ਦੀ ਆ ਗਈ, ਚੋਣ ਆ ਗਈ, ਹੁਣ ਚਾਰ ਜਿਮਨੀ ਚੋਣਾਂ ਆ ਗਈਆਂ। ਸਰਕਾਰਾਂ ਨੇ ਆਪਣੇ ਜਿਹੜੀਆਂ ਇਹ ਚੋਣਾਂ ਜ਼ਰੂਰੀ ਸੀ, ਫਿਰ ਇਹ ਛੋਟੀਆਂ ਇਲੈਕਸ਼ਨਾਂ ਹੁੰਦੀਆਂ ਤੇ ਕਦੀ ਵੀ ਕਰਾਈਆਂ ਜਾ ਸਕਦੀਆਂ। ਹੁਣ ਸਰਪੰਚੀ ਦੀਆਂ ਕਰਾਈਆਂ ਤੇ ਹੁਣ ਨਗਰ ਨਿਗਮ ਦੀਆਂ ਹੋਣ ਜਾ ਰਹੀਆਂ।
ਇੱਕ ਵਾਰਡ ਦੀ ਜਿਹੜੀ ਪ੍ਰੋਬਲਮ ਗੱਲ ਕਰੀਏ, ਨਵੇਂ ਵਾਰਡ, ਪੁਰਾਣੇ ਵਾਰਡ, ਉਸ ਨੂੰ ਲੈ ਕੇ ਵੀ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ। ਕੀ ਲੱਗਦਾ ਵਾ, ਸਰਕਾਰਾਂ ਨੂੰ ਕੁਝ ਡਾਊਟ ਹੈ ਵੀ ਜਿਹੜੇ ਵਾਰਡ ਜਿਹੜੇ ਨਵੇਂ ਹਿਸਾਬ ਨਾਲ, ਨਵੇਂ ਦੇ ਹਿਸਾਬ ਨਾਲ ਵਾਰਡ ਬਣਾਏ ਸੀਗੇ?
ਨਹੀਂ, ਡਾਊਟ ਨਹੀਂ ਆ। ਸਰਕਾਰ ਸਮੇਂ-ਸਮੇਂ ਤੇ ਕਾਂਗਰਸ ਨੇ ਵੀ ਚੇਂਜ ਕੀਤੀ ਸੀ ਵਾਰਡਬੰਦੀ, ਉਹਨਾਂ ਨੇ ਵੀ ਵਾਰਡ ਵੀ ਵਧਾਏ ਸੀ, ਪਚਾਨਵੇਂ ਕੀਤੇ ਸੀ ਨੱਬੇ ਤੋਂ।
ਠੀਕ ਹੈ ਜੀ।
ਤੇ ਸਾਰੀਆਂ ਆਪਣੀਆਂ ਆਪਣੀਆਂ ਸਰਕਾਰਾਂ ਨੂੰ ਆਪਦੇ ਹਿਸਾਬ ਨਾਲ ਜਿਵੇਂ ਠੀਕ ਲੱਗਦਾ ਉਹ ਆਪਦੇ। ਵੈਸੇ ਅਜੇ ਕੋਈ ਵਾਰਡਬੰਦੀ ਦਾ ਫਾਈਨਲ ਨਹੀਂ ਹੋਇਆ, ਨਵੇਂ 'ਚ ਹੋਣੀ ਕਿ ਪੁਰਾਣੀ 'ਚ ਹੋਣੀ। ਸਾਡੇ ਵੱਲੋਂ ਜਿਹੜੇ ਮਰਜ਼ੀ ਵਾਰਡ 'ਚ ਕਰਾ ਲੈਣ ਜੀ, ਸਾਡੀ ਤਿਆਰੀ ਹੈ, ਅਸੀਂ ਜਿੱਤਾਂਗੇ।
ਸੁਪਰੀਮ ਕੋਰਟ ਨੇ ਕਿਹਾ ਵਾ ਵੀ ਸਾਨੂੰ ਪੱਚੀ ਤਰੀਕ ਤੱਕ ਸਾਨੂੰ ਡਿਸੀਜਨ ਚਾਹੀਦਾ ਵਾ, ਤਰੀਕ ਫਿਕਸ ਕੀਤੀ ਜਾਵੇ ਤਾਂ ਕਿ ਇਲੈਕਸ਼ਨ ਹੋ ਸਕਣ। ਕੀ ਲੱਗਦਾ ਵਾ, ਹੋ ਸਕਦਾ ਇਸ ਤਰ੍ਹਾਂ ਤਰੀਕ ਫਿਕਸ ਹੋ ਸਕਦੀ ਆ?
ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਨਾਲ ਇਲੈਕਸ਼ਨ ਅਨਾਉਂਸ ਹੋਣ ਜਾ ਰਹੀ ਹੈ ਜਲਦੀ ਹੀ, ਜਨਵਰੀ ਦੇ ਆਸ-ਪਾਸ ਉਹਨਾਂ ਨੇ, ਕਿਉਂਕਿ ਅੱਠ ਹਫ਼ਤੇ ਦਾ ਸਮਾਂ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ, ਤੇ ਉਹ ਆਪਣੇ ਸਮੇਂ ਤੇ ਪੂਰੀ ਇਲੈਕਸ਼ਨ ਪ੍ਰਕਿਰਿਆ ਪੂਰੀ ਕਰਕੇ ਇਲੈਕਸ਼ਨ ਸਮੇਂ ਸਿਰ ਸਰਕਾਰ ਭੁਗਤਾਏਗੀ, ਕਰੇਗੀ।
ਹੁਣ ਆਪਾਂ ਸਰ ਵਾਰਡ ਦੇ ਨੇ ਆ, ਵਾਰਡ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਸੀਵਰੇਜ ਦੀ ਗੱਲ ਕੀਤੀ ਹੈ, ਠੀਕ ਹੈ ਜੀ, ਸਟਰੀਟ ਲਾਈਟਰ ਦੀ ਗੱਲ ਕੀਤੀ ਹੈ, ਹੋਰ ਕੀ ਲੱਗਦਾ, ਹੋਰ ਕਿਹੜੇ ਕਿਹੜੇ ਕੰਮ ਇਹਦੇ ਹੋਣ ਵਾਲੇ ਨੇ? ਪਹਿਲਾਂ ਤਾਂ ਇਹ ਦੱਸੋ ਕੰਮ ਹੋਏ ਕਿਹੜੇ ਨੇ ਇੱਥੇ?
ਇੱਦਾਂ ਜੀ, ਕੰਮ ਮੇਰੇ ਜਿਹੜੇ ਨਵੇਂ ਵਾਰਡ ਦੇ ਵਿੱਚ ਗੁਰਦੇਵ ਨਗਰ ਆਇਆ, ਉੱਥੇ ਅਮਲਤਾਸ ਪਾਰਕ ਦਾ ਮਾਨਯੋਗ ਐਮ ਐਲ ਏ ਸਾਹਿਬ ਨੇ ਉਦਘਾਟਨ ਕੀਤਾ।
ਹਾਂਜੀ,
ਉੱਥੇ ਇੱਕ ਟਵਿਨ ਪਾਰਕ ਆ, ਉੱਥੇ ਇੱਕ ਮਲਹਾਰ ਰੋਡ ਤੇ ਪਾਰਕ ਹੈ। ਇਹ ਤਿੰਨੋਂ ਪਾਰਕਾਂ ਤੇ ਤੁਸੀਂ ਜਾ ਸਕਦੇ ਹੋ, ਲਗਾਤਾਰ ਕੰਟੀਨਿਊਸਲੀ ਕੰਮ ਚੱਲ ਰਹੇ ਨੇ। ਅਮਲਤਾਸ ਪਾਰਕ ਐਸਾ ਪਾਰਕ ਸੀ ਜਿੱਥੇ ਗੁਰਦੇਵ ਨਗਰ ਦਾ ਸਭ ਤੋਂ ਪੌਸ਼ ਏਰੀਆ ਗਿਣਿਆ ਜਾਂਦਾ ਔਰ ਵਧੀਆ ਲੋਕ ਰਹਿੰਦੇ ਉੱਥੇ। ਉੱਥੇ ਚੱਲ ਕੀ ਰਿਹਾ ਸੀ? ਉੱਥੇ ਤੀਹ ਸਾਲ ਤੋਂ ਪਿਛਲੇ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਡਿਵੈਲਪਮੈਂਟ ਦੀ। ਉਹਦੀਆਂ ਦੀਵਾਰਾਂ ਤੱਕ ਡਿੱਗ ਗਈਆਂ ਸੀ ਪਾਰਕ ਦੀਆਂ, ਜਿਹੜੀਆਂ ਜੰਗਲੇ ਲੱਗੇ ਹੁੰਦੇ, ਦੀਵਾਰਾਂ ਲੱਗੀਆਂ ਹੁੰਦੀਆਂ, ਉਹ ਥੱਲੇ ਡਿੱਗੀਆਂ ਹੋਈਆਂ ਸੀ। ਲੋਕਾਂ ਦਾ ਮੰਦਾ ਹਾਲ ਸੀ। ਉੱਥੇ ਇੱਕ ਅਸੀਂ ਟਿਊਬਵੈੱਲ ਨਵਾਂ ਲਵਾਇਆ ਉਸੇ ਪਾਰਕ ਦੇ ਵਿੱਚ, ਲੋਕਾਂ ਦੇ ਘਰ 'ਚ ਪਾਣੀ ਨਹੀਂ ਸੀ ਆ ਰਿਹਾ, ਜੇ ਆ ਰਿਹਾ ਸੀ ਤੇ ਗੰਦਾ ਪਾਣੀ ਆ ਰਿਹਾ ਸੀ। ਅਸੀਂ ਤੇ ਉਹ ਤਿੰਨ ਪਾਰਕ ਲਗਾਤਾਰ ਸ਼ੁਰੂ ਕਰਾਏ ਆ। ਫਿਰ ਇੱਥੇ ਅਸੀਂ ਜਿਹੜੇ ਆ ਆਪਣੇ ਸੰਤ ਈਸ਼ਰ ਸਿੰਘ ਫਲੈਟ ਨੇ ਆ, ਹੁਣ ਤੋਂ ਦੋ ਦਿਨ ਪਹਿਲਾਂ ਅਸੀਂ ਸੁਵਿਧਾ ਕੈਂਪ ਸਰਕਾਰ ਆਪਕੇ ਦਵਾਰ ਦੇ ਨਾਲ ਐਮ ਐਲ ਏ ਸਾਹਿਬ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਸਾਰੇ ਅਫੀਸਰ ਸਾਹਿਬਾਨ ਆਏ ਸੀ।
ਆ ਫਲੈਟ ਦੇ ਵਿੱਚ ਅਸੀਂ ਫਲੈਟਾਂ ਦੇ ਵਿੱਚ ਸੀਵਰੇਜ ਸਾਰੀ ਪਾਈਪਲਾਈਨ ਨਵੀਂ ਪਵਾਉਣ ਜਾ ਰਹੇ ਹਾਂ ਤੇ ਜਿਹੜੇ ਜਿਹੜੀਆਂ ਦਿੱਕਤਾਂ ਸੀ ਫਲੈਟਾਂ ਦੇ ਵਿੱਚ, ਸੰਤ ਈਸ਼ਰ ਸਿੰਘ ਫਲੈਟਸ ਦੇ ਵਿੱਚ, ਉਹ ਸਾਰੀਆਂ ਹੱਲ ਕਰਨ ਜਾ ਰਹੇ ਹਾਂ। ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ, ਪਾਰਕਾਂ ਦਾ ਬੁਰਾ ਹਾਲ ਸੀ। ਇੱਕ ਨਵਾਂ ਟਿਊਬਵੈੱਲ ਲਵਾਉਣ ਜਾ ਰਹੇ ਹਾਂ ਉੱਥੇ। ਤੇ ਇਹ ਸਰਗੋਧਾ ਕਲੋਨੀ ਪਾਰਕ ਜਿੱਥੇ ਤੁਸੀਂ ਖੜੇ ਹੋ, ਮੇਰੇ ਪਿੱਛੇ ਦੇਖੋ, ਇਹ ਬੁਰਾ ਹਾਲ ਆ, ਇਹਨੂੰ ਨਵਾਂ ਬਣਵਾਉਣ ਜਾ ਰਹੇ ਹਾਂ। ਇੱਕ ਇੱਥੇ ਸ਼ਕਤੀ ਨਗਰ ਪਾਰਕ ਆ, ਉਹਨੂੰ ਨਵਾਂ ਬਣਾਉਣ ਜਾ ਰਹੇ ਹਾਂ। ਇਹਦੀ ਐਸਟੀਮੇਟ ਬਣਦੇ ਪਏ ਨੇ ਇਹਨਾਂ ਪਾਰਕਾਂ ਦੇ। ਤੇ ਸਾਡੀ ਕੋਸ਼ਿਸ਼ ਆ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਸੱਤਰ ਅੱਸੀ ਪਰਸੈਂਟ ਕੰਮ ਹੋ ਜਾਣ, ਜਿਹੜੇ ਰਹਿੰਦੇ ਕੰਮ ਨੇ ਉਹ ਬਾਅਦ ਚ ਕਰਾ ਦਾਂਗੇ।
ਮੋਸਟਲੀ ਦੇਖਿਆ ਵਾ ਆਪਾਂ ਕੀ ਹੈ, ਨਲੀਆਂ ਗਲੀਆਂ ਨਾਲੀਆਂ ਤੱਕ, ਪਾਰਕਾਂ ਤੱਕ ਹੀ ਸੀਮਿਤ ਹੈ ਕਿ ਇਸ ਤੋਂ ਹਟ ਕੇ ਉੱਪਰ ਕੀ ਸੋਚ ਹੈ ਤੁਹਾਡੀ ਵੀ ਲੋਕਾਂ ਨੂੰ ਕੀ ਸਰਪ੍ਰਾਈਜ਼ ਦਵੋਗੇ ਅਗਰ ਤੁਸੀਂ ਤੁਹਾਨੂੰ ਲੋਕ ਮਾਣ ਬਖਸ਼ਦੇ ਨੇ?
ਦੇਖੋ ਜੀ, ਜੇ ਗੁਰੂ ਨੇ ਕਿਰਪਾ ਕੀਤੀ, ਮੈਂ ਹਰ ਪਾਰਕ ਦੇ ਨਾਲ ਇੱਕ ਪੰਜ ਸੌ ਸੱਤ ਸੌ ਗਜ ਜਗ੍ਹਾ ਕੱਢ ਕੇ ਉੱਥੇ ਬੱਚਿਆਂ ਲਈ ਖੇਡਣ ਲਈ ਸਪੋਰਟਸ ਪਾਰਕ ਬਣਾਵਾਂਗੇ। ਜਿਵੇਂ ਕਿ ਇਹ ਮੈਂ ਇਹ ਸਾਡਾ ਹੀ ਲਿਆਂਦਾ ਪ੍ਰੋਜੈਕਟ ਹੈ ਜੋ ਤੁਸੀਂ ਪਿੱਛੇ ਦੇਖ ਰਹੇ ਹੋ ਬਾਸਕਟਬਾਲ ਦਾ। ਅਕਾਲੀ ਦਲ ਦੀ ਸਰਕਾਰ ਸੀ, ਅਠਾਰਾਂ ਲੱਖ ਛੱਤੀ ਹਜ਼ਾਰ ਰੁਪਇਆ ਮੈਂ, ਮੇਰੇ ਕੋਲ ਅੱਜ ਵੀ ਫਾਈਲ ਪਈ ਆ, ਲਿਆ ਕੇ ਇਸ ਪਾਰਕ ਤੇ ਲਵਾਇਆ ਸੀ। ਉੱਥੇ ਬੁਰਾ ਬੁਰਾ ਹਾਲ ਸੀ, ਗੰਦ ਨਾਲ ਭਰਿਆ ਸੀ ਪਾਰਕ। ਉੱਦਾਂ ਹੀ ਅਸੀਂ ਹਰ ਮੁਹੱਲੇ ਦੇ ਵਿੱਚ ਪਾਰਕਾਂ ਦੇ ਇੱਕ ਸਾਈਡ ਤੇ ਬਾਸਕਟਬਾਲ, ਵਾਲੀਬਾਲ, ਬੈਡਮਿੰਟਨ ਗਰਾਊਂਡ, ਇੱਦਾਂ ਕੁਛ ਨਾ ਕੁਛ ਬੱਚਿਆਂ ਦੇ ਖੇਡਣ ਲਈ ਜ਼ਰੂਰ ਬਣਾਵਾਂਗੇ ਇੱਕ, ਤਾਂ ਕਿ ਸਾਡੇ ਬੱਚੇ ਖੇਡਣ, ਆਊਟ ਗੇਮਾਂ ਖੇਡਣ, ਨਾ ਕਿ ਫੋਨਾਂ ਦੇ ਵਿੱਚ ਵੜੇ ਰਹਿਣ, ਬਾਹਰ ਨਿਕਲ ਕੇ ਖੇਡਣ, ਆਪਦੀ ਤੰਦਰੁਸਤੀ ਬਣੇ ਉਹਨਾਂ ਦਾ, ਨਸ਼ਿਆਂ ਵੱਲ ਬੱਚਿਆਂ ਦਾ ਰੁਝਾਨ ਨਹੀਂ ਜਾਏਗਾ, ਧਿਆਨ ਨਹੀਂ ਜਾਏਗਾ, ਮੋਬਾਈਲਾਂ ਤੋਂ ਬਾਹਰ ਨਿਕਲਣਗੇ ਤੇ ਆਪਣਾ ਖੇਡਾਂ ਵੱਲ ਧਿਆਨ ਦੇਣਗੇ ਤਾਂ ਕਿ ਤੰਦਰੁਸਤ ਰਹਿਣ ਸਾਡੇ ਵਾਰਡ ਦੇ।
ਮੈਂ ਦੇਖਿਆ ਸਰਗੋਧਾ ਕਲੋਨੀ ਦੇ ਵਿੱਚ, ਕੈਮਰਾ ਮਾਰ ਕਰੋ, ਜਿਮ ਵੀ ਇੱਥੇ ਤੁਸੀਂ ਹੈ ਇੱਕ ਤਰ੍ਹਾਂ ਪ੍ਰੋਪਰ ਜਿਮ ਵੀ ਬਣਾਇਆ ਵਾ। ਜਿਹੜੀ ਤੁਸੀਂ ਨਵੀਆਂ ਪਾਰਕਾਂ ਬਣਾਓਗੇ, ਠੀਕ ਹੈ, ਆ ਨੌਜਵਾਨ ਪੀੜ੍ਹੀ ਆ ਜਿਹੜਾ ਕਿ ਨਸ਼ੇ ਵੱਲ ਜਾ ਰਹੀ ਆ, ਆਪਾਂ ਗੱਲ ਕਰ ਲਈਏ ਜਿਹੜਾ ਸਟਰੋਂਗਲੀ ਨਸ਼ਾ ਦੀ ਗੱਲ ਕਰੀਏ, ਟੀਕੇ ਵਗੈਰਾ ਦੀ ਗੱਲ ਕਰ ਲਈਏ, ਅੱਜ ਕੱਲ੍ਹ ਜਿਹੜੀ ਬਾਈ ਪੱਚੀ ਸਾਲ ਦੇ ਮੁੰਡੇ ਟੀਕੇ ਤੱਕ ਲਾ ਰਹੇ ਨੇ, ਉਹਨਾਂ ਵਾਸਤੇ ਵੀ ਜਿਮ ਦੀ ਵੀ ਉੱਥੇ ਸੁਵਿਧਾ ਹੋਵੇਗੀ ਤਾਂ ਕਿ ਜਿਹੜੇ ਨਸ਼ੇ ਤੋਂ ਹਟ ਕੇ ਜਿਮ ਵੀ ਆਪਣਾ ਜੁਆਇਨ ਕਰ ਸਕਣ।
ਇੱਥੇ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਜਿਹੜੇ ਪਾਰਕ 'ਚ ਅਸੀਂ ਸਪੋਰਟਸ ਪਾਰਕ ਕਹਿ ਰਿਹਾ ਮੈਂ, ਪੰਜ ਸੌ ਗਜ, ਚਾਰ ਸੌ ਗਜ, ਤਿੰਨ ਸੌ ਗਜ ਪਾਰਕ ਦੇ ਹਿਸਾਬ ਨਾਲ ਇੱਕ ਜਗ੍ਹਾ ਕੱਢ ਕੇ ਉਹ 'ਚ ਬੱਚਿਆਂ ਦੇ ਖੇਡਣ ਲਈ ਸਪੋਰਟਸ ਪਾਰਕ ਨਾਲ ਆਪਾਂ ਪ੍ਰੋਪਰ ਜਿੰਮ ਦਾ ਸਮਾਨ ਵੀ ਰੱਖਾਂਗੇ, ਜਿਹਦੇ ਨਾਲ ਉਹ ਵਰਜਿਸ਼ ਕਰ ਸਕਣ।
ਜਿਮ, ਬਿਲਕੁਲ ਠੀਕ ਹੈ ਜੀ।
ਇੱਕ ਛੋਟਾ ਜਿਹਾ ਕਮਰਾ ਬਣਾ ਲਾਂਗੇ। ਹਾਂ, ਇੱਕ ਹੋਰ ਮੇਰੇ ਦਿਮਾਗ 'ਚ ਹੈ, ਇੱਕ ਕਮਰਾ ਬਣਾ ਕੇ ਬਜ਼ੁਰਗਾਂ ਦੇ ਬੈਠਣ ਲਈ ਵੀ ਲਾਇਬ੍ਰੇਰੀ ਟਾਈਪ ਹਰ ਪਾਰਕ 'ਚ ਬਣਾਵਾਂਗੇ, ਜਿੱਥੇ ਕਿ ਬਜ਼ੁਰਗ ਆਪਦਾ ਟਾਈਮ ਪਾਸ ਕਰ ਸਕਣ, ਬਜ਼ੁਰਗ ਉੱਥੇ ਅਖਬਾਰ ਪੜ੍ਹ ਸਕਣ। ਹਰ ਪਾਰਕ 'ਚ ਮੈਂ ਕਿਹਾ ਕਮਰਾ ਜ਼ਰੂਰ ਬਣਾਉਂਗਾ, ਅੱਜ ਮੈਂ ਔਨ ਰਿਕਾਰਡ ਕਹਿ ਰਿਹਾ ਤੁਹਾਨੂੰ। ਇਹ ਦੋ ਚੀਜ਼ਾਂ, ਇੱਕ ਜਿੰਮ, ਸਪੋਰਟਸ ਪਾਰਕ ਤੇ ਇੱਕ ਬੱਚਿਆਂ ਅਤੇ ਬਜ਼ੁਰਗਾਂ ਦੇ ਬੈਠਣ ਲਈ ਲਾਇਬ੍ਰੇਰੀ ਟਾਈਪ ਹਰ ਪਾਰਕ 'ਚ ਬਣਾਵਾਂਗੇ।
ਹੈਲਥ ਨੂੰ ਲੈ ਕੇ ਕੀ ਵਿਚਾਰ ਹੈ, ਹੈਲਥ ਨੂੰ ਲੈ ਕੇ ਕੀ ਸੋਚ ਕਹਿੰਦੀ ਤੁਹਾਡੀ?
ਦੇਖੋ, ਸਾਡੀ ਸਰਕਾਰ ਨੇ ਆਮ ਆਦਮੀ ਕਲੀਨਿਕ ਬਣਾਏ ਨੇ, ਉੱਥੇ ਲੋਕਾਂ ਨੂੰ ਮੁਫਤ ਦਵਾਈਆਂ, ਮੁਫਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਵੈਸੇ ਇੱਕ ਅਸੀਂ ਆ ਸਰਗੋਧਾ ਕਲੋਨੀ ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ ਇੱਕ ਛੋਟਾ ਮਿੰਨੀ ਹੋਸਪਿਟਲ ਬਣਾਉਣ ਜਾ ਰਹੇ ਹਾਂ, ਗੁਰੂ ਘਰ ਦੇ ਸਾਰਾ ਕਿਰਪਾ ਉਹਨਾਂ ਦੀ। ਉਹਦੇ ਵਿੱਚ ਅਸੀਂ ਲੈਬ ਤੇ ਓਪੀਡੀ ਅਤੇ ਤਿੰਨ ਚਾਰ ਤਰ੍ਹਾਂ ਦੀ ਓਪੀਡੀ, ਜਿਵੇਂ ਮੈਡੀਸਨ ਵਾਲਾ ਡਾਕਟਰ, ਹੱਡੀਆਂ ਵਾਲਾ ਡਾਕਟਰ, ਅੱਖਾਂ ਵਾਲਾ ਡਾਕਟਰ, ਲੈਬ ਟੈਸਟਿੰਗ, ਫਿਜ਼ੀਓਥੈਰੇਪੀ, ਉਹ ਸਾਰਾ ਡਿਪਾਰਟਮੈਂਟ ਬਣਾਉਣ ਜਾ ਰਿਹਾ ਵੀ ਸਾਡੇ ਵਾਰਡ ਵਿੱਚ ਪੂਰੇ 'ਚ ਵੀ ਕੋਈ ਗਰੀਬ ਹੋਵੇ, ਕੁਛ ਹੋਵੇ, ਉਹਨੂੰ ਉਹਨੂੰ ਇੱਥੇ ਸਾਡੇ ਮਿੰਨੀ ਹਸਪੀਟਲ ਤੋਂ ਸੁਵਿਧਾਵਾਂ ਮਿਲ ਸਕਣ।
ਇਹ ਕੋਈ ਪਰਚੀ ਸਿਸਟਮ ਹੋਏਗਾ, ਫ੍ਰੀ ਆਫ ਕੋਸਟ ਹੋਏਗਾ?
ਨਹੀਂ, ਪੰਜਾਹ ਰੁਪਏ ਦੀ ਪਰਚੀ ਰੱਖਾਂਗੇ, ਉਹਦੇ ਵਿੱਚ ਦਵਾਈ ਫ੍ਰੀ ਹੋਏਗੀ, ਫ੍ਰੀ ਹੋਏਗੀ।
ਦਵਾਈ ਵਿੱਚ ਫ੍ਰੀ ਹੋਏਗੀ, ਠੀਕ ਹੈ ਜੀ। ਤੇ ਐਜੂਕੇਸ਼ਨ ਦੀ ਗੱਲ ਕਰੀਏ, ਇਹ ਸਕੂਲ ਇੱਥੇ ਸਰ, ਆਪਾਂ ਸਰਕਾਰੀ ਸਕੂਲ ਦੀ ਗੱਲ ਕਰੀਏ ਪਹਿਲਾਂ, ਸਕੂਲ ਕਿੱਥੇ ਤੱਕ ਹੈ?
ਦੇਖੋ, ਸਕੂਲ ਇੱਥੇ ਸਾਡੇ ਨੇੜੇ ਤੇੜੇ ਸਕੂਲ ਕਾਫੀ ਨੇ ਸਾਡੇ, ਅਤੇ ਅਸੀਂ ਐਮ ਐਲ ਏ ਸਾਹਿਬ, ਮਾਨਯੋਗ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ, ਸਾਡੇ ਇੱਥੇ ਇੱਕ ਭਾਰਤ ਨਗਰ ਚੌਂਕ ਸਰਕਾਰੀ ਸਕੂਲ ਹੈ, ਵੀ ਉਸ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ, ਸੋਹਣਾ ਬਣਾਇਆ ਜਾਵੇ।
ਹੂੰ ਹੂੰ ਹੂੰ
ਜਿਵੇਂ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਕੂਲ ਬਣਾਏ ਨੇ, ਸਾਡੇ ਏਰੀਏ ਨੂੰ ਵੀ ਇੱਕ ਸਮਾਰਟ ਸਕੂਲ ਦਿੱਤਾ ਜਾਵੇ।
ਆ ਜਿਹੜਾ ਤੁਹਾਡਾ ਸਰਗੋਧਾ ਕਲੋਨੀ ਦੀ ਗੱਲ ਕਰੀਏ, ਇੱਥੇ ਸਟਰੀਟ ਲਾਈਟ ਪੂਰਾ ਹਰ ਥਾਂ ਤੇ ਲੱਗੀਆਂ ਹੋਈਆਂ ਵਾ ਕਿ ਕੁਝ ਜਗ੍ਹਾ ਐਸੀ ਆ?
ਨਹੀਂ, ਸਟਰੀਟ ਲਾਈਟਾਂ ਦਾ ਬਹੁਤ ਬੁਰਾ ਹਾਲ ਸੀ।
ਬੁਰਾ ਹਾਲ।
ਮੇਰੇ ਕੋਲ ਰਿਕਾਰਡ ਹੈ, ਮੇਰੇ ਖਿਆਲ ਨਾਲ ਸੌ ਤੋਂ ਉੱਤੇ ਮੈਂ ਸਟਰੀਟ ਲਾਈਟ ਰਿਪੇਅਰ ਕਰਾ ਚੁੱਕਾ, ਔਨ ਰਿਕਾਰਡ ਹੈ ਮੇਰੇ ਕੋਲ, ਕੱਲੀ ਕੱਲੀ ਲਾਈਟ ਦਾ ਰਿਪੇਅਰ ਕਰਾ ਚੁੱਕਾ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਤਕਰੀਬਨ ਵੀਹ ਤੋਂ ਪੱਚੀ ਲਾਈਟਾਂ ਨਵੀਆਂ ਲਵਾ ਮੈਂ ਆਪਣੇ ਕੋਲੋਂ ਨਹੀਂ ਜੀ, ਕਾਰਪੋਰੇਸ਼ਨ ਦੇ ਇੰਪਰੂਵਮੈਂਟ ਟਰਸਟ ਦੇ ਸਹਿਯੋਗ ਨਾਲ।
ਇਹ ਤੁਸੀਂ ਆਪਣੇ ਕੋਲੋਂ ਕਰਾ ਚੁੱਕੇ ਹੋ? ਠੀਕ ਹੈ ਜੀ,
ਅੱਜ ਵੀ ਲਾਈਟਾਂ ਵਾਲੇ ਆਏ ਹੋਏ ਸੰਤ ਈਸ਼ਰ ਸਿੰਘ ਫਲੈਟਸ ਦੇ ਵਿੱਚ, ਉਹ ਆਪਦੀਆਂ ਲਾਈਟਾਂ ਲਾ ਰਹੇ ਨੇ।
ਠੀਕ ਹੈ ਜੀ, ਓਕੇ। ਹੂੰ ਹੂੰ ਹੂੰ
ਹੁਣ ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ ਬੇਨਤੀ ਕਰਕੇ ਪੰਜਾਹ ਤੋਂ ਸੱਤਰ ਲਾਈਟਾਂ ਮੰਗੀਆਂ।
ਹੂੰ
ਸਾਡੇ ਕਈ ਏਰੀਏ 'ਚ ਡਾਰਕ ਜ਼ੋਨ ਨੇ, ਜਿੱਥੇ ਕੋਈ ਲਾਈਟ ਅੱਜ ਤੱਕ ਲੱਗੀ ਹੋਈ ਨਹੀਂ, ਲਾਈਟਾਂ ਟੁੱਟੀਆਂ, ਸਾਰਾ ਬੁਰਾ ਹਾਲ ਸੀ।
ਹੂੰ
ਹੁਣ ਅਸੀਂ ਉੱਥੇ ਪੋਲ ਲਵਾ ਕੇ ਨਵੀਆਂ ਲਾਈਟਾਂ ਲਵਾਉਣ ਜਾ ਰਹੇ ਹਾਂ।
ਹੂੰ
ਅਸੀਂ ਇੱਕ ਲੋਗੋ ਦੇਣਾ ਵੀ ਤੁਸੀਂ ਦੱਸੋ ਕਿੱਥੇ ਹਨੇਰਾ, ਅਸੀਂ ਕਰਾਂਗੇ ਚਾਨਣਾ।
ਹੂੰ ਠੀਕ ਹੈ ਜੀ।
ਅਸੀਂ ਇਹ ਲੋਗੋ ਦੇ ਤਹਿਤ ਸਾਰੇ ਵਾਰਡ ਨੂੰ ਰੁਸ਼ਨਾ ਦਾਂਗੇ, ਕਿਤੇ ਹਨੇਰਾ ਨਹੀਂ ਰਹਿਣ ਦਿੰਦੇ।
ਹੂੰ ਗੁੱਡ ਸਰ। ਮੈਂ ਦੇਖਿਆ ਥੋੜੀ ਦੇਰ ਪਹਿਲਾਂ ਇੱਕ ਟਰਾਲੀ ਆਈ ਸੀਗੀ, ਤੁਸੀਂ ਟਰਾਲੀ ਤੇ ਕੁਝ ਮਹੱਲੇ ਦਾ ਕੰਮ ਕਰਵਾ ਰਹੇ ਸੀ, ਕੀ ਕੰਮ ਕਰਵਾ ਰਹੇ ਹੋ?
ਦੇਖੋ, ਮਲਬੇ ਮਲਬਾ ਲੋਕ ਜਿਵੇਂ ਬਾਹਰ ਸਿੱਟ ਦਿੰਦੇ ਨੇ, ਗਰੀਨ ਵੇਸਟ ਬਾਹਰ ਸਿੱਟ ਦਿੰਦੇ ਨੇ, ਪਾਰਕਾਂ ਦੀ ਕਟਿੰਗ ਬਾਹਰ ਸਿੱਟ ਦਿੰਦੇ ਨੇ।
ਹੂੰ ਹੂੰ
ਮੈਂ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਆ, ਜਿੱਥੇ ਕੋਈ ਸਾਨੂੰ ਗਰੀਨ ਵੇਸਟ ਨਜ਼ਰ ਆਉਂਦੀ ਆ, ਅਸੀਂ ਆਪ ਟਰਾਲੀ ਲੈ ਕੇ ਜਾਈਦੀ ਆ, ਉਹਦੇ 'ਚ ਸਟਾਈ ਦਾ ਅਤੇ ਉਹਨੂੰ ਜਿੱਥੇ ਉਹਦੀ ਜਗ੍ਹਾ ਡੰਪ ਬਣੇ ਉੱਥੇ ਜਾਂ ਸਟਾ ਦਈਦਾ।
ਹੂੰ
ਗਰੀਨ ਵੇਸਟ ਆਪਣੀ ਜਗ੍ਹਾ, ਕੂੜਾ ਆਪਣੀ ਜਗ੍ਹਾ, ਮਲਬਾ ਆਪਣੀ ਜਗ੍ਹਾ, ਸਾਰਾ ਕੁਝ ਮਾਣਯੋਗ ਐਮ ਐਲ ਏ ਸਾਹਿਬ ਅਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਸਹਿਯੋਗ ਦੇ ਨਾਲ ਚੱਲ ਰਿਹਾ।
ਹੂੰ
ਕੋਈ ਲੀਡ ਹੀ ਨਹੀਂ ਸੀ ਕਰ ਰਿਹਾ, ਕਦੀ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ।
ਹੂੰ ਹੂੰ ਹੂੰ
ਹੁਣ ਅਸੀਂ ਕਹਿੰਦੇ ਵੀ ਸਾਫ਼ ਸਫਾਈ ਲੋਕੀ ਵੀ ਸਹਿਯੋਗ ਦੇਣ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਣੀ, ਲੋਕੀ ਵੀ ਸਹਿਯੋਗ ਦੇਣ।
ਹੂੰ
ਮੈਂ ਤੁਹਾਡੇ ਕੈਮਰੇ ਰਾਹੀਂ ਅਪੀਲ ਕਰਦਾ, ਆਪਣੇ ਘਰ ਦੇ ਬਾਹਰ ਸਫਾਈ ਰੱਖੋ। ਕਿਸੇ ਨੂੰ ਕੋਈ ਦਿੱਕਤ ਆ ਸਾਨੂੰ ਦੱਸੋ, ਅਸੀਂ ਟਰਾਲੀ ਭੇਜਾਂਗੇ, ਬੰਦੇ ਭੇਜਾਂਗੇ, ਸਾਫ਼ ਸਫਾਈ 'ਚ ਪੂਰਾ ਸਹਿਯੋਗ ਦੇਵਾਂਗੇ।
ਡਸਟਬਿਨ ਵੱਲੋਂ ਉਪਰਾਲੇ ਨਹੀਂ ਕਿਤੇ, ਗਿੱਲਾ ਕੂੜਾ, ਸੁੱਕਾ ਕੂੜਾ, ਉਹਦੇ ਵੱਲੋਂ ਡਸਟਬਿਨ ਨਹੀਂ ਲੱਗੇ ਜਾਣਗੇ ਆਪਣਾ?
ਉਹ ਅਸੀਂ ਹਰ ਪਾਰਕ 'ਚ ਤੁਹਾਡੇ ਪਿੱਛੇ ਲੱਗੇ ਨੇ, ਹੋਰ ਵੀ ਅਸੀਂ ਮੰਗੇ ਨੇ ਕਾਰਪੋਰੇਸ਼ਨ ਤੋਂ ਵੀ ਸਾਨੂੰ ਹਰ ਪਾਰਕ 'ਚ ਚਾਰ ਚਾਰ ਡਸਟਬਿਨ ਹੋਰ ਦਿੱਤੇ ਜਾਣ।
ਠੀਕ ਹੈ ਜੀ। ਹੂੰ
ਅਸੀਂ ਆਪਣੇ ਵੱਲੋਂ ਵੀ ਕੋਈ ਕਸਰ ਨਹੀਂ ਛੱਡਦੇ, ਚਾਹੇ ਸਾਡੀ ਜੇਬ 'ਚੋਂ ਪੈਸੇ ਲੱਗ ਜਾਣ।
ਤੇ ਗਲੀਆਂ ਮੁਹੱਲਿਆਂ ਵਿੱਚ ਡਸਟਬਿਨ?
ਗਲੀਆਂ ਮੁਹੱਲਿਆਂ ਦੇ ਵਿੱਚ ਅਸੀਂ ਹੁਣ ਲਾਵਾਂਗੇ, ਅੱਗੋਂ ਕਰਾਂਗੇ ਸਾਰੇ ਉਪਰਾਲੇ, ਵੀ ਪ੍ਰਮਾਤਮਾ ਕਿਰਪਾ ਕੀਤੀ ਗੁਰੂ ਨੇ ਤੇ ਜ਼ਰੂਰ ਸਾਰੀਆਂ ਚੀਜ਼ਾਂ ਸਾਡੇ ਏਜੰਡੇ 'ਚ ਨੇ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਤੇ ਤੁਹਾਡਾ ਕੋਈ ਕੋਈ ਡ੍ਰੀਮ ਪ੍ਰੋਜੈਕਟ? ਹਾਂਜੀ, ਅਗਰ ਤੁਸੀਂ ਕੌਂਸਲਰ ਬਣਦੇ, ਮੈਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਆਹ ਕੰਮ ਕਰਾਂਗਾ, ਮੇਰਾ ਆਹ ਡ੍ਰੀਮ ਪ੍ਰੋਜੈਕਟ, ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ।
ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, ਮੇਰਾ ਡ੍ਰੀਮ ਪ੍ਰੋਜੈਕਟ ਹੈ ਸਪੋਰਟਸ ਪਾਰਕ।
ਸਪੋਰਟਸ, ਠੀਕ ਹੈ ਜੀ।
ਸਭ ਤੋਂ ਜ਼ਰੂਰੀ ਸਾਡੇ ਬੱਚਿਆਂ ਦੀ ਸਿਹਤ।
ਹੂੰ
ਮੈਂ ਹਰ ਪਾਰਕ 'ਚ ਜਿੰਮ ਤੇ ਖੇਡਣ ਦੀਆਂ ਸੁਵਿਧਾਵਾਂ ਲੈ ਕੇ ਆਉਣੀਆਂ ਵੀ ਲੋਕ ਦੇਖਣ ਆਉਣ ਦੂਰੋਂ ਦੂਰੋਂ ਵੀ ਇਹਨਾਂ ਨੇ ਬੱਚਿਆਂ ਦਾ ਖਿਆਲ ਰੱਖਿਆ।
ਹੂੰ ਹੂੰ ਹੂੰ
ਬਜ਼ੁਰਗਾਂ ਲਈ ਇੱਕ ਕਮਰਾ ਜਿਹ 'ਚੋਂ ਬੈਠ ਕੇ ਅਖਬਾਰਾਂ, ਲਾਇਬ੍ਰੇਰੀ ਟਾਈਪ ਆਪਣਾ ਸਮਾਂ ਬਤੀਤ ਕਰ ਸਕਣ।
ਹੂੰ ਹੂੰ
ਇਹ ਡ੍ਰੀਮ ਹੈ ਵੀ ਹਰ ਮੁਹੱਲੇ 'ਚ, ਜਿੰਨੇ ਵੀ ਮੇਰੇ ਮੁਹੱਲੇ ਨੇ, ਸੱਤ ਛੇ ਤੋਂ ਸੱਤ ਮੁਹੱਲੇ ਸਾਡੇ ਵਾਰਡ, ਹਰ ਮੁਹੱਲੇ 'ਚ ਸਪੋਰਟਸ ਪਾਰਕ ਹੋਏਗਾ।
ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ?
ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਅਪੀਲ ਕਰਦਾ ਵੀ ਤੁਹਾਨੂੰ ਵੀਹ ਸਾਲ ਬਾਅਦ ਮੌਕਾ ਮਿਲਿਆ, ਤੁਸੀਂ ਕੰਮਾਂ ਨੂੰ ਵੋਟ ਪਾਣੀ ਆ ਕਿ ਘਰ ਭਰਨ ਵਾਲਿਆਂ ਨੂੰ ਵੋਟ ਪਾਣੀ ਆ, ਉਹ ਤੁਸੀਂ ਦੇਖਣਾ।
ਹੂੰ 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 ਹੂੰ
ਮੈਂ ਤੁਹਾਡੇ ਕੈਮਰੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਮੌਕਾ ਮੈਨੂੰ ਦੇ ਕੇ ਦੇਖੋ।
ਹੂੰ
ਤੁਸੀਂ ਜਿੰਨਾ ਮੇਰਾ ਕੰਮ ਦੇਖ ਰਹੇ ਹੋ, ਉਹ ਵੀਹ ਪਰਸੈਂਟ ਪੱਚੀ ਪਰਸੈਂਟ ਮੇਰੀ ਕੋਸ਼ਿਸ਼ ਹੈ, ਕਿਉਂਕਿ ਮੈਨੂੰ ਸਹਿਯੋਗ ਲੈਣਾ ਪੈਂਦਾ।
ਹੂੰ ਹੂੰ
ਜੇ ਗੁਰੂ ਨੇ ਮੇਰੇ 'ਤੇ ਕਿਰਪਾ ਕੀਤੀ, ਤੁਹਾਡੀ ਸੰਗਤ ਦਾ ਆਸ਼ੀਰਵਾਦ ਰਿਹਾ, ਐਸੇ ਕੰਮ ਕਰਾਂਗੇ ਵੀ ਰਹਿੰਦੀ ਜੀ ਜ਼ਿੰਦਗੀ ਸਾਰੇ ਯਾਦ ਕਰਨਗੇ ਵੀ ਇੱਦਾਂ ਦਾ ਕੋਈ ਕੌਂਸਲਰ ਬਣਿਆ ਸੀ। ਸਾਡੇ ਇਲਾਕੇ ਦੀ ਨੁਹਾਰ ਬਦਲ ਦਾਂਗੇ, ਪੰਜਾਬ ਦਾ ਨੰਬਰ ਵਨ ਵਾਰਡ ਬਣਾ ਕੇ ਦੇਵਾਂਗੇ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ, ਗੱਲਬਾਤ ਸੁਣੀ ਲਈ ਬੱਬਲ ਜੀ ਦੀ, ਇਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਵਧੀਆ ਡ੍ਰੀਮ ਪ੍ਰੋਜੈਕਟ ਬਹੁਤ ਵਧੀਆ ਇਹਨਾਂ ਦਾ ਕਿ ਹਰ ਥਾਂ ਤੇ ਸਪੋਰਟਸ ਪਾਰਕ ਹੋਏਗੀ ਔਰ ਲਾਇਬ੍ਰੇਰੀ ਟਾਈਪ ਕਮਰਾ ਹੋਏਗਾ, ਕੋਈ ਵੀ ਇੱਥੇ ਬਜ਼ੁਰਗ ਆ ਕੇ ਆਪਣਾ ਕੋਈ ਵੀ ਕਿਤਾਬ ਪੜ੍ਹ ਸਕਦਾ। ਬਾਕੀ ਸਪੋਰਟਸ ਲਈ ਬਹੁਤ ਵਧੀਆ ਹੈ, ਬੱਚਿਆਂ ਲਈ ਉਪਰਾਲੇ ਕੀਤੇ ਜਾਣਗੇ, ਜਿਮ ਦੀ ਜਿਮ ਦੀ ਸੁਵਿਧਾ ਹੋਏਗੀ, ਆਪਣਾ ਬੈਡਮਿੰਟਨ ਦੀ ਸੁਵਿਧਾ ਹੋਏਗੀ, ਹਰ ਬੈਡਮਿੰਟਨ ਦੀ, ਵਾਲੀਬਾਲ ਦੀ ਹਰ ਤਰ੍ਹਾਂ ਦੀ ਸੁਵਿਧਾ ਹੋਏਗੀ। ਬਾਕੀ ਬਹੁਤ ਇੱਕ ਗੱਲ ਹੋਰ ਬਹੁਤ ਵਧੀਆ ਕੀਤੀ ਹੈ ਕਿ ਕੰਮ ਨੂੰ ਵੋਟ ਪਾਣੀ ਹੈ, ਘਰ ਭਰਨ ਵਾਲੇ ਨੂੰ ਵੋਟ ਨਹੀਂ ਪਾਣੀ। ਬਿਲਕੁਲ ਇਹਨਾਂ ਨੂੰ ਬਿਲਕੁਲ ਇੱਕ ਮੌਕਾ ਦੇਣਾ ਚਾਹੀਦਾ ਤਾਂ ਕਿ ਇਹ ਮੁਹੱਲੇ ਦੀ ਨੁਹਾਰ ਬਦਲ ਸਕਣ ਔਰ ਤੁਹਾਡੇ ਜਿਹੜੇ ਸੁਪਨੇ ਪੂਰੇ ਕਰ ਸਕਣ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।